ਬੜੀ ਦੇਰ ਦੀ ਸੰਪਰਕ ਕਰ ਰਹੇ, ਬਹੁਤ ਗਊ ਰੱਖਿਆ ਦੀ ਤਸਕਰੀ ਕਰਦਾ ਹੈ, ਬੜੇ ਚੱਕਰ ਲਗਾਉਂਦਾ ਹੈ। ਤੇ ਅਸੀਂ ਬੜੀ ਮਿਹਨਤ ਨਾਲ ਬੜੀ ਦੇਰ ਦੇ ਵੇਟ ਕਰ ਰਹੇ ਸੀ, ਬੜੀ ਦੇਰ ਤੋਂ। ਕਿਤੇ ਉਹ ਦੀਨਾਨਗਰ ਤੋਂ ਇਹਨਾਂ ਦੇ ਪਿੱਛੇ ਇੱਕ ਮੁੰਡਾ ਲੱਗਿਆ ਸੀਗਾ ਸਾਡਾ ਹੀ, ਉਹ ਜ਼ਿਲ੍ਹੇ ਦਾ ਹੀ, ਗਊ ਦਾ ਹੀ ਸੁਰੱਖਿਆ ਦਾ ਪ੍ਰਧਾਨ ਸੀ। ਤੇ ਅਸੀਂ ਇਹਨੂੰ ਇਹਦੇ ਅੱਗੇ ਬੈਰੀਕੇਡ ਲਾ ਕੇ ਇਹਨੂੰ
ਹਿੰਦੂਆਂ ਨੂੰ ਠੇਸ ਪਹੁੰਚਾਉਣ ਵਾਸਤੇ ਕਦੀ ਵੀ ਕੋਈ ਕਸਰ ਨਹੀਂ ਛੱਡਦੇ। ਇਹ ਇੱਕ ਖਾਸ ਸਮੁਦਾਇ ਦਾ ਵਿਅਕਤੀ ਆ। ਜੋ ਅੱਜ ਦੇਸ਼ ਹਾਲਾਤ ਨੇ, ਉਹਦੇ ਬਾਵਜੂਦ ਇਹ ਲੋਕ ਜਿਹੜੇ ਹੈਗੇ ਆ, ਗਊ ਮਾਤਾ ਨੂੰ ਬੰਨ੍ਹਣ ਵਾਸਤੇ ਸ਼੍ਰੀਨਗਰ ਭੇਜ ਰਹੇ ਨੇ ਤੇ ਮੈਨੂੰ ਲੱਗਦਾ ਇਹਦੇ ਵਾਸਤੇ ਸਾਡੇ ਵਾਸਤੇ ਕੋਈ ਵੀ ਦੁਰਭਾਗਯਪੂਰਨ ਗੱਲ ਨਹੀਂ ਹੋ ਸਕਦੀ। ਸਰਕਾਰ ਅੱਗੇ ਮੰਗ ਆ।
ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਗਊਆਂ ਦਾ ਇੱਕ ਟਰੱਕ ਫੜਿਆ ਗਿਆ, ਜਿੱਥੇ ਸ਼ਿਵ ਸੈਨਾ ਬਾਲਾ ਸਾਹਿਬ ਦੇ ਠਾਕੁਰ ਦੇ ਪੰਜਾਬ ਪ੍ਰਧਾਨ ਜੋਗਰਾਜ ਸ਼ਰਮਾ ਉਹਨਾਂ ਨੇ ਜਿਹੜਾ ਮਲਕਪੁਰ ਚੌਂਕ ਦੇ ਵਿੱਚ ਆ ਕੇ ਇੱਕ ਗਊਆਂ ਦਾ ਟਰੱਕ ਫੜਿਆ ਗਿਆ, ਪਰ ਉਹਨਾਂ ਦੇ ਮਲਕਪੁਰ ਚੌਂਕ ਦੇ ਵਿੱਚ ਫੜਿਆ ਗਿਆ, ਪਰ ਜਿੱਥੇ ਸੁਜਾਨਪੁਰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ ਹੈ। ਪਰ ਉਹਨਾਂ ਨੇ ਮੰਗ ਕੀਤੀ ਹੈ, ਪੁਲਿਸ ਦੇ ਅੱਗੇ ਕਠੋਰ ਮੰਗ ਕੀਤੀ ਗਈ ਹੈ, ਪਰ ਇਸ ਗਊ ਤਸਕਰਾਂ ਨੂੰ ਜਿਹੜਾ ਬਿਲਕੁਲ ਬਖਸ਼ਿਆ ਨਹੀਂ ਜਾਵੇ। ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ HULCHAL PUNJAB DEE ਉੱਪਰ, ਜਿੱਥੇ ਲੋਕਾਂ ਦੇ ਪਾਸੋਂ ਜਿੱਥੇ ਉਹ ਗਊਆਂ ਦਾ ਟਰੱਕ ਫੜਿਆ ਗਿਆ, ਪਰ ਸ਼ਿਵ ਸੈਨਿਕ ਆ ਜਿਹੜਾ ਆ ਕੇ ਇਹ ਪੁਲਿਸ ਅੱਗੇ ਮੰਗ ਕੀਤੀ ਗਈ ਹੈ। ਉਹ ਉੱਥੇ ਜੇ ਗੱਲ ਕਰਾਂਗੇ, ਮੋਹਿਤ ਠਾਕੁਰ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਇਸ ਟਰੱਕ ਨੂੰ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ, ਉਹ ਜੋ ਵੀ ਬਣਦੀ ਕਾਰਵਾਈ ਦੇ ਕੀਤੀ ਜਾਏਗੀ। ਇੱਥੇ ਉਹਨਾਂ ਟਰੱਕ ਫੜ ਕੇ ਸੁਜਾਨਪੁਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਪਰ ਉਹਨਾਂ ਦੀ ਮੰਗ ਹੈਗੀ ਹੈ ਇਹ ਗਊ ਤਸਕਰਾਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਚਲੋ ਗੱਲਬਾਤ ਕਰਦੇ ਹਾਂ ਪੰਜਾਬ ਪ੍ਰਧਾਨ ਜੋਗਰਾਜ ਸ਼ਰਮਾ ਦੇ ਨਾਲ ਤੇ ਐਸਐਚਓ ਮੋਹਿਤ ਠਾਕੁਰ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
ਦੇਖੋ, ਸਾਡੇ ਗਊ ਰੱਖਿਆ ਦੇ ਰਾਸ਼ਟਰੀ ਅਧਿਅਕਸ਼ ਸਤੀਸ਼ ਜੀ ਜਿਹੜੇ ਰਾਜਪੁਰ ਦੇ ਨੇ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਗਊ ਰੱਖਿਆ ਵਾਸਤੇ ਲਾਤਾ ਔਰ ਕਈ ਵਾਰੀ ਉਹ ਮੌਤ ਦੇ ਮੂੰਹ ਦੇ ਵਿੱਚੋਂ ਬਚੇ ਆ। ਕਈ ਵਾਰੀ ਸਰਕਾਰਾਂ ਨੇ ਉਹਨਾਂ ਤੇ ਦੇਸ਼ ਦਰੋਹ ਤੱਕ ਦੇ ਮੁਕੱਦਮੇ ਦਰਜ ਕਰਵਾਏ ਨੇ, ਲੇਕਿਨ ਉਹਨਾਂ ਨੇ ਗਊ ਰੱਖਿਆ ਦੇ ਹਿੱਤ ਵਾਸਤੇ ਆਪਣੀ ਜਾਨ ਪੂਰੀ, ਜਿਹੜੀ ਆਪਣੀ ਜਾਨ ਦੀ ਬਾਜ਼ੀ ਉਹ ਲਾਤੀ ਆ, ਲੇਕਿਨ ਗਊ ਰੱਖਿਆ ਤੋਂ ਕਦੀ ਪਿੱਛੇ ਨਹੀਂ ਹਟੇ। ਅੱਜ ਵੀ ਉਹਨਾਂ ਦੇ ਕਾਰਜਕਰਤਾ, ਉਹਨਾਂ ਦੇ ਨੁਮਾਇੰਦੇ ਜਿਹੜੇ ਕਮ ਸੇ ਕਮ 4-5 ਘੰਟੇ ਤੋਂ ਇਸ ਗੱਡੀ ਦਾ ਪਿੱਛਾ ਕਰ ਰਹੇ ਸੀ, ਸਤੀਸ਼ ਜੀ ਨੇ ਮੇਰੇ ਨਾਲ ਵੀ ਸੰਪਰਕ ਕੀਤਾ, ਜਿਹਦੀ ਐਵਜ਼ ਦੇ ਵਿੱਚ ਸੁਜਾਨਪੁਰ ਵੀ ਆਪਾਂ ਐਸਐਸਪੀ ਸਾਹਿਬ ਦੇ ਮਾਧਿਅਮ ਨਾਲ ਉੱਥੇ ਵੀ ਜਿਹੜਾ ਮੁੰਡਾ ਦੀ ਮਿਹਨਤ ਦੇ ਸਦਕਾ ਇਹ ਜਿਹੜੇ ਲੋਕ ਨੇ, ਜਿਹੜੇ ਇੱਕ ਖਾਸ ਸਮੁਦਾਇ ਦੇ ਲੋਕ ਨੇ, ਜਿਹੜੇ ਹਿੰਦੂਆਂ ਨੂੰ ਠੇਸ ਪਹੁੰਚਾਉਣ ਵਾਸਤੇ ਕਦੀ ਵੀ ਕੋਈ ਕਸਰ ਨਹੀਂ ਛੱਡਦੇ। ਇਹ ਇੱਕ ਖਾਸ ਸਮੁਦਾਇ ਦਾ ਵਿਅਕਤੀ ਆ। ਜੋ ਅੱਜ ਦੇਸ਼ ਹਾਲਾਤ ਨੇ, ਉਹਦੇ ਬਾਵਜੂਦ ਇਹ ਲੋਕ ਜਿਹੜੇ ਹੈਗੇ ਆ, ਗਊ ਮਾਤਾ ਨੂੰ ਬੰਨ੍ਹਣ ਵਾਸਤੇ ਸ਼੍ਰੀਨਗਰ ਭੇਜ ਰਹੇ ਨੇ ਤੇ ਮੈਨੂੰ ਲੱਗਦਾ ਇਹਦੇ ਵਾਸਤੇ ਸਾਡੇ ਵਾਸਤੇ ਕੋਈ ਵੀ ਦੁਰਭਾਗਯਪੂਰਨ ਗੱਲ ਨਹੀਂ ਹੋ ਸਕਦੀ। ਸਰਕਾਰ ਅੱਗੇ ਮੰਗ ਆ ਕਿ ਇਹਨਾਂ ਲੋਕਾਂ ਨੂੰ ਮੈਂ ਬਾਰ-ਬਾਰ ਇੱਕ ਗੱਲ ਹਮੇਸ਼ਾ ਕਹੀ ਆ ਕਿ ਵਿਧਾਨ ਸਭਾ 'ਚ ਇੱਕ ਐਸਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੇ ਲੋਕ ਗਊ ਤਸਕਰੀ ਨਾਲ ਲਿਪਤ ਹੈਗੇ ਨੇ, ਮਹੀਨੇ 2 ਮਹੀਨੇ ਦੇ ਅੰਦਰ ਧਰ ਪਕੜ ਕਰਕੇ ਫਾਸਟ ਟਰੈਕ ਕੋਰਟਾਂ 'ਚ ਪੇਸ਼ ਕਰਕੇ ਉਹਨਾਂ ਦੀ ਸਜ਼ਾ ਮੁਕੱਰਰ ਹੋਣੀ ਚਾਹੀਦੀ ਆ ਔਰ ਐਸੇ ਲੋਕਾਂ ਨੂੰ ਫਾਂਸੀ ਦੇਣੀ ਚਾਹੀਦੀ ਆ। ਦੇਸ਼ ਦੇ ਵਿੱਚ ਗਊ ਮਾਤਾ ਨੂੰ ਗਊ ਮਾਤਾ ਦਾ ਜਿਹੜਾ ਹੈਗਾ ਅਧਿਕਾਰ ਆ, ਉਹ ਪੂਰਨ ਤੌਰ ਤੇ ਕੇਂਦਰ ਦੀ ਸਰਕਾਰ ਨੂੰ ਦੇਣਾ ਚਾਹੀਦਾ। ਨਹੀਂ, ਅਜੇ ਆਪਾਂ ਪੂਰੇ ਗਿਣੇ ਨਹੀਂ ਹੈਗੇ। ਫਿਲਹਾਲ ਜਿਹੜੀ ਫੀਲਡਿੰਗ ਲਾਈ ਸੀ, ਜਿਹੜਾ ਮੁੰਡਿਆਂ ਨੇ ਮਿਹਨਤ ਕੀਤੀ ਹੈ ਵਿਚਾਰਿਆਂ ਨੇ, ਉਹਨਾਂ ਦੀ ਮਦਦ ਵਾਸਤੇ ਇੱਥੇ ਆਇਆ। ਸਤੀਸ਼ ਜੀ ਦੇ ਸਪੈਸ਼ਲੀ ਕਿਹਾ ਵੀ ਤੁਸੀਂ ਜਾਓ ਤੇ ਉਹਦੀ ਆਗੂ ਦੇ ਵਿੱਚ ਆਇਆ। ਸਾਡਾ ਕੰਮ ਇਹ ਆ, ਮੁੰਡਿਆਂ ਨੇ ਜਿਸ ਤਰ੍ਹਾਂ ਮਿਹਨਤ ਕੀਤੀ ਆ, ਪੁਲਿਸ ਕੋਲੋਂ ਵਧੀਆ ਤਰੀਕੇ ਨਾਲ ਕਾਨੂੰਨੀ ਦਾਇਰੇ ਲਿਆ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਵੇ।
ਪ੍ਰਧਾਨ ਜੀ, ਐਜ਼ ਏ ਪੰਜਾਬ ਪ੍ਰਧਾਨ, ਇਹੋ ਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਅੱਜ ਦੇਸ਼ ਦਾ ਜਿਹੜਾ ਮਾਹੌਲ ਹੈ, ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਦੇਸ਼ ਦਾ ਮਾਹੌਲ ਬਹੁਤ ਗਲਤ ਹੈ, ਲੇਕਿਨ ਇਹ ਦੇਖੋ ਖਾਸ ਇਸ ਲਈ ਇਹਨਾਂ ਲੋਕਾਂ ਦੀ ਮਾਨਸਿਕਤਾ ਦੇਖੋ ਕਿ ਅੱਜ ਦੇਸ਼ 'ਚ ਕੀ ਹਾਲਾਤ ਨੇ, ਫਿਰ ਵੀ ਗਊ ਤਸਕਰੀ ਦੇ ਬੜੇ ਉੱਚੇ ਪੱਧਰ ਤੇ। ਬੇਖੌਫ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਤਾਕਤ ਹੈ। ਇਸ ਕਰਕੇ ਮੈਂ ਇਹ ਸੰਦੇਸ਼ ਦਊਂਗਾ, ਜੋ ਅੱਜ ਦੇਸ਼ ਦਾ ਮਾਹੌਲ ਆ, ਅਗਰ ਐਸੇ ਲੋਕ ਇਸੇ ਤਰ੍ਹਾਂ ਗਊ ਤਸਕਰੀ ਕਰਦੇ ਨੇ, ਤਾਂ ਫਿਰ ਮੈਨੂੰ ਲੱਗਦਾ ਹਿੰਦੂ ਸਮਾਜ ਨੂੰ ਵੀ ਜਾਗਰੂਕ ਹੋ ਕੇ ਇਹਨਾਂ ਲੋਕਾਂ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ।
ਜਿਹੜੇ ਰਾਸ਼ਟਰੀ ਸਤੀਸ਼ ਜੀ ਪ੍ਰਧਾਨ ਜੀ ਹੈਗੇ, ਉਹਨਾਂ ਨੇ ਸਾਡੀ ਡਿਊਟੀ ਲਾਈ ਦੀ ਹੈ। ਹਰ ਰੋਜ਼ ਅਸੀਂ ਚੱਕੀ ਪੁਲ ਦੇ ਉੱਤੇ ਨਾਕਾ ਲਾਉਂਦੇ ਆ ਜਾਂ ਸਰਨੇ ਨਾਕਾ ਲਾਉਂਦੇ ਆ ਔਰ ਇਸ ਬੰਦੇ ਦੀ ਅਸੀਂ ਬੜੀ ਦੇਰ ਦੀ ਪਰ ਕਰ ਰਹੇ, ਬਹੁਤ ਗਊ ਰੱਖਿਆ ਦੇ ਗਊ ਰੱਖਿਆ ਦੀ ਤਸਕਰੀ ਕਰਦਾ ਹੈ, ਬੜੇ ਚੱਕਰ ਲਗਾਉਂਦਾ ਹੈ। ਤੇ ਅਸੀਂ ਬੜੀ ਮਿਹਨਤ ਨਾਲ ਬੜੀ ਦੇਰ ਦੇ ਵੇਟ ਕਰ ਰਹੇ ਸੀ ਇਹਦੇ। ਬੜੀ ਦੇਰ ਤੇ ਕਿਤੇ ਉਹ ਦੀਨਾ ਨਗਰ ਤੋਂ ਇਹਨਾਂ ਦੇ ਪਿੱਛੇ ਇੱਕ ਮੁੰਡਾ ਲੱਗਿਆ ਸੀਗਾ, ਸਾਡਾ ਵੀ ਉਹ ਜ਼ਿਲ੍ਹੇ ਦਾ ਹੀ, ਗਊ ਦਾ ਹੀ ਰੱਖਿਆ ਦਾ ਪ੍ਰਧਾਨ ਸੀ ਤੇ ਅਸੀਂ ਇਹਨੂੰ ਇਹਦੇ ਅੱਗੇ ਬੈਰੀਕੇਡ ਲਾ ਕੇ ਇਹਨੂੰ ਫੜਿਆ। ਸਾਡੇ ਪ੍ਰਧਾਨ ਜੀ ਨੇ ਡਿਊਟੀ ਲਾਈ ਸੀਗੀ ਤੇ ਅਸੀਂ ਇਹ ਤੋਂ ਇਹੀ ਪੁੱਛਣਾ ਚਾਹੁੰਦੇ ਕਿ ਤੂੰ ਕਿੰਨੇ ਲਾਣਾ। ਔਰ ਇਹਨੂੰ ਅਸੀਂ ਸਰਕਾਰ ਦੇ ਅੱਗੇ ਰਿਕੁਐਸਟ ਕਰਨੇ ਆ ਸਾਰਿਆਂ ਦੇ ਅੱਗੇ ਕਿ ਸਾਡੇ ਬਾਰ-ਬਾਰ ਜੇਲ੍ਹ ਜਾਂਦਾ, 15 ਦਿਨ ਚ ਕਿਉਂ ਵਾਪਸ ਆਉਂਦਾ? ਇਹਦੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ। ਯੂਪੀ ਦਾ ਬੰਦਾ ਆ ਔਰ ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਅਗਰ ਇਹਦੀ 12 ਦਿਨਾਂ ਚ ਇਹਦੀ ਜ਼ਮਾਨਤ ਹੁੰਦੀ ਹੈ, ਇਹ ਫੇਰ ਚੱਕਰ ਲਾਉਣਾ ਪੈਂਦਾ। ਤੇ ਅਸੀਂ ਸਰਕਾਰ ਦੇ ਅੱਗੇ ਰਿਕੁਐਸਟ ਤੇ ਪਰਚਾ ਕਰੋ, ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਸਾਡੀ ਗਊ ਮਾਤਾ ਦੇ ਨਾਲ ਅਤਿਆਚਾਰ ਹੁੰਦਾ, ਉਹਨੂੰ ਬੜੀ ਜੀਵ ਨਾਲ ਕੱਟਿਆ ਜਾਂਦਾ, ਮਾਰਿਆ ਜਾਂਦਾ। ਇਹ ਕਸ਼ਮੀਰ ਭੇਜਦੇ ਨੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਗਊ ਸਾਡੀ ਮਾਤਾ ਹੈ, ਅਸੀਂ ਇਹਦੇ ਰਕਸ਼ਕ ਹਾਂ, ਜਦ ਤੱਕ ਜੀਂਦੇ ਅਸੀਂ ਇਹਦੀ ਰੱਖਿਆ ਕਰਾਂਗੇ। ਸਭ ਨੂੰ ਜੈ ਸ਼੍ਰੀ ਰਾਮ, ਜੈ ਰਾਧੇ ਕ੍ਰਿਸ਼ਨਾ।
ਇਹ ਗੋਲ ਚੌਂਕ ਮਲਕਪੁਰ ਵਿਖੇ ਗੌ ਰਕਸ਼ਕ ਸਮੇਤ ਪੁਲਿਸ ਪਾਰਟੀ ਜਿਹੜਾ ਨਾਕਾਬੰਦੀ ਕੀਤੀ ਗਈ ਸੀਗੀ। ਇੱਥੇ ਜਿਹੜਾ ਮੌਜੂਦ ਇੱਕ ਟਰੱਕ ਮਿਲਿਆ ਜਿਸ ਵਿੱਚ ਗਾਈਆਂ ਹੈਗੀਆਂ, ਉਹ ਵੈਰੀਫਾਈ ਕਰ ਰਹੇ ਆ ਤੇ ਜੇ ਇਲੀਗਲ ਹੈਗੀ ਹੈ ਮੂਵਮੈਂਟ ਤੇ ਉੱਤੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਜੇਕਰ ਦੇਖਿਆ ਜਾਵੇ, ਉੱਪਰ ਟੈਂਕੀਆਂ ਸੀਗੀਆਂ, ਥੱਲੇ ਗੋਧਨ ਲੱਦਿਆ ਗਿਆ ਸੀਗਾ। ਪਹਿਲਾਂ ਵੀ ਇਦਾਂ ਦੇ ਮਾਮਲੇ ਸਾਹਮਣੇ ਆਇਆ ਕਿ ਕਾਰਵਾਈ?
ਜੇ ਪਹਿਲਾਂ ਵੀ ਇਦਾਂ ਦੀ ਮੂਵਮੈਂਟ ਸੀਗੀ, ਉਹਦੇ ਤੇ ਵੀ ਐਕਸ਼ਨ ਲਏ ਆ। ਹੁਣ ਜੇ ਅੱਜ ਰਿਕਵਰੀ ਹੋਈ ਆ ਤੇ ਇੱਥੇ ਵੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।